ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਤੋਂ ਭਗਵੰਤ ਮਾਨ ਨੇ Punjab ਦੇ ਮੁੱਖ ਮੰਤਰੀ ਦੀ ਸਹੁੰ ਚੱਕੀ ਆ, ਤਦ ਤੋਂ ਉਹਨੇ ਇੱਕ ਤਹੱਈਆ ਕੀਤਾ ਵੀ ਚਾਹੇ ਮੈਂ ਪ੍ਰਿੰਟ ਮੀਡੀਆ ਹੋਵੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ, ਉਹ ਸਾਰਿਆਂ ਦੀ ਮੈਂ ਜ਼ਬਾਨ ਜਿਹੜੀ ਆ ਉਹ ਬੰਦ ਕਰਨੀ ਆ। ਉਹ ਕਿਉਂ ਬੰਦ ਕਰਨੀ ਆ? ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਇਹ ਜਿਹੜੀ ਪ੍ਰੈਸ ਆ, ਇਹਨੂੰ ਚੌਥਾ ਪਿਲਰ ਮੰਨਿਆ ਗਿਆ। ਕਿਸੇ ਵੇਲੇ ਇੰਦਰਾ ਗਾਂਧੀ ਨੇ ਵੀ ਇਹ ਬੰਦ ਕਰਨ ਦਾ ਯਤਨ ਕੀਤਾ ਸੀ, ਪਰ ਪ੍ਰੈਸ ਦੀ ਜ਼ਬਾਨ ਤਾਂ ਬੰਦ ਨਹੀਂ ਹੋਈ, ਉਹਨਾਂ ਦੀ ਜ਼ਬਾਨ ਬੰਦ ਹੋ ਗਈ। ਪਰ ਅੱਜ ਮੈਂ ਸਮਝਦਾ Punjab ਦਾ ਮੁੱਖ ਮੰਤਰੀ ਸਿਆਸੀ ਕਿਰੜਾਂ ਕੱਢ ਰਿਹਾ ਸਾਰੀਆਂ ਪ੍ਰਿੰਟ ਮੀਡੀਏ ਦੀ ਅਖਬਾਰ 'ਤੇ, ਖਾਸ ਕਰਕੇ ਉਹਨਾਂ ਦਾ ਟਾਰਗੇਟ ਜਿਹੜਾ ਆ Ajit ਅਖਬਾਰ ਅਤੇ ਸਰਦਾਰ ਡਾਕਟਰ Barjinder Singh Hamdard. ਅਤੇ ਮੈਂ ਸਮਝਦਾ ਬਹੁਤ ਘਿਨਾਉਣੀ ਗੱਲ ਆ, ਜੇ ਕਿਰਨਾਂ ਕੱਢਣੀਆਂ ਤਾਂ ਕਿਸੇ ਹੋਰ ਢੰਗ ਨਾਲ ਕੱਢੀਆਂ ਜਾ ਸਕਦੀਆਂ। ਉਹਨਾਂ ਨੇ ਜਿਹੜੀ ਇਹ ਆਜ਼ਾਦੀ ਦੀ ਯਾਦਗਾਰ ਬਣਾਈ ਆ ਕਰਤਾਰਪੁਰ ਵਿਖੇ, ਸਾਰਾ ਕਾਰਜ ਤਾਂ ਇਹ ਸਰਕਾਰ ਦਾ ਸੀ ਅਤੇ ਦੇਖਭਾਲ ਉਹ ਕਰਦੇ ਸੀ ਸਾਰੀ। ਅਤੇ ਅੱਜ ਮੈਂ ਸਮਝਦਾ ਪਹਿਲਾਂ ਅੱਜ ਤੋਂ ਪੰਜ ਚਾਰ ਮਹੀਨੇ ਕਿੱਦਾਂ ਪੁਲਿਸ ਦੇ ਰੇਡ ਹੁੰਦੇ ਰਹੇ, ਉਹ ਹਾਈ ਕੋਰਟ ਚਲ ਗਿਆ, ਹਾਈ ਕੋਰਟ ਨੇ ਫਿਰ ਕਿਹਾ ਵੀ ਇਹਨਾਂ ਨੂੰ ਹਫ਼ਤਾ ਪਹਿਲਾਂ ਨੋਟਿਸ ਦਿੱਤਾ ਜਾਵੇ। ਪਰ ਮੈਂ ਸਮਝਦਾ ਕਿ ਜੇ ਇਸੇ ਢੰਗ ਦੇ ਨਾਲ ਪ੍ਰੈਸ ਦੀ ਜ਼ਬਾਨ ਨੂੰ ਉਹ ਫੋਰਸਾਂ ਜਿਹੜੀਆਂ ਅਸੈਂਬਲੀ ਵਿੱਚ ਜਿਨ੍ਹਾਂ ਨੂੰ ਇਸ ਕੰਮ ਲਈ ਬਣਾਇਆ ਕਿ ਉਹਨਾਂ ਨੂੰ ਸਾਰੇ Punjab ਦੇ ਜਿਹੜੇ ਚਾਹੇ ਪ੍ਰੈਸ ਆ ਚਾਹੇ ਕੋਈ ਹੋਰ ਆ, ਉਹ ਸਾਰਿਆਂ ਨੂੰ ਇੱਕ ਸਮਤਲ 'ਤੇ ਦੇਖਿਆ ਜਾਊਗਾ। ਪਰ ਹੁਣ ਦੇਖਣ ਵਿੱਚ ਆਇਆ ਕਿ ਇੱਕ ਇਲੈਕਟ੍ਰਿਕ ਇਲੈਕਟ੍ਰੋਨਿਕ ਮੀਡੀਆ ਉਹਨੂੰ ਵੀ ਬਹੁਤ ਲੰਮੇ ਸਮੇਂ ਤੋਂ ਇੱਕ ਇਹਨਾਂ ਨੇ ਆਪਣੇ ਟਾਰਗੇਟ ਰੱਖਿਆ ਆ, ਆਪਣੀ ਹਿੱਟ ਲਿਸਟ 'ਚ ਰੱਖਿਆ ਆ, ਅਤੇ Ajit ਅਖਬਾਰ ਨੂੰ ਅਤੇ ਖਾਸ ਕਰਕੇ ਡਾਕਟਰ Barjinder Singh Hamdard ਨੂੰ। ਪਰ ਮੈਂ ਕਹਿਣਾ ਚਾਹੁੰਦਾ ਭਗਵੰਤ ਜੀ, ਤੁਹਾਨੂੰ ਮੈਂ ਇੱਕ ਸਲਾਹ ਹੀ ਦਿੰਦਾ ਕਿ ਬੜਾ ਲੰਬਾ ਅਰਸਾ ਕਿਸੇ ਵੇਲੇ ਬੀਬੀ ਇੰਦਰਾ ਗਾਂਧੀ, ਸ਼੍ਰੀਮਤੀ ਇੰਦਰਾ ਗਾਂਧੀ ਜਿਹੜੇ ਦੇਸ਼ ਦੇ ਆਪਣੇ ਪ੍ਰਾਈਮ ਮਿਨਿਸਟਰ ਸੀਗੇ, ਉਹਨੇ ਵੀ ਇੱਦਾਂ ਜ਼ਬਾਨ ਬੰਦ ਕੀਤੀ ਪ੍ਰੈਸ ਦੀ, ਅਤੇ ਫਿਰ ਉੱਨੀ ਸੌ ਸਤੱਤਰ ਦੀਆਂ ਚੋਣਾਂ ਦੇ ਵਿੱਚ ਕਿਧਰੇ ਵੀ ਕਿਸੇ ਕਾਂਗਰਸ ਉਮੀਦਵਾਰ ਦੀ ਜ਼ਮਾਨਤ ਵੀ ਨਹੀਂ ਬਚੀ ਸੀ। ਸੋ ਇਸ ਕਰਕੇ ਜਦੋਂ ਜਦੋਂ ਵੀ ਪ੍ਰੈਸ ਦਾ ਗਲ ਘੁੱਟਿਆ ਗਿਆ, ਲੋਕ ਖੜ੍ਹਦੇ ਆ। ਕਿਸੇ ਵੇਲੇ ਇਸੇ Punjab ਦੀ ਧਰਤੀ 'ਤੇ ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ Punjab, ਉਹਨਾਂ ਨੇ ਵੀ ਬੜੇ ਹੱਲੇ ਗੁੱਲੇ ਕੀਤੇ ਸੀ, ਪਰ ਇਹ ਨਿਰੰਤਰ ਜਿਹੜੀ ਅਖਬਾਰ ਆ ਉਦੋਂ ਵੀ ਚੱਲਦੀ ਰਹੀ। ਅਤੇ ਹੁਣ ਵੀ ਇਹੋ ਜਿਹੇ ਹੱਥ ਕੰਡੇ ਵਰਤ ਕੇ ਪ੍ਰੈਸ ਦਾ ਜਿਹੜਾ ਮੈਂ ਸਮਝਦਾ ਗਲ ਘੁੱਟਣਾ, ਇਹ ਬਹੁਤ ਨਿੰਦਣਯੋਗ ਹੀ ਨਹੀਂ ਗਾ। ਇਹਨੂੰ ਮੈਂ ਸ਼ਬਦ ਲਫ਼ਜ਼ਾਂ ਦੇ ਵਿੱਚ ਕੰਡੈਮ ਵੀ ਕਰਦਾ ਅਤੇ ਮੰਗ ਵੀ ਕਰਦਾ ਕਿ ਇਹੋ ਜਿਹੇ ਹੱਥ ਕੰਡੇ ਵਰਤ ਕੇ, ਕਿਉਂਕਿ ਸਰਕਾਰਾਂ ਦਾ ਇਹ ਕੰਮ ਨਹੀਂ ਹੁੰਦਾ, ਸਰਕਾਰਾਂ ਦਾ ਕੰਮ ਹੁੰਦਾ ਸਾਰਿਆਂ ਨਾਲ ਮਿਲ ਵਰਤਨ ਰੱਖਣਾ ਅਤੇ ਮਿਲ ਵਰਤਨ ਰੱਖਣਾ ਚਾਹੀਦਾ, ਨਾ ਕਿ ਜਿਹੜੀਆਂ ਆਪਣੀਆਂ ਸਿਆਸੀ ਕਿਰਨਾਂ ਕੱਢਣੀਆਂ ਚਾਹੀਦੀਆਂ। ਸੋ ਇਹਨਾਂ ਨੂੰ ਤੁਰੰਤ ਡਾਕਟਰ ਬਰਜਿੰਦਰ ਹਮਦਰਦ ਜਿਹੜੇ ਸਾਡੇ ਐਮ ਡੀ ਆ Ajit ਵਾਲਿਆਂ ਦੇ, ਉਹਨਾਂ 'ਤੇ ਜਿਹੜਾ ਪਰਚਾ ਦਰਜ ਕੀਤਾ ਉਹ ਵਾਪਸ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।